ਚਿਰ ਰਾਜ ਕਰੋ ਸੁਖ ਸੋ ਅਵਧੰ। ਬਿਸ਼ਨੇਸ਼ ਧੁਣੰ ਸੁਣ ਬ੍ਰਹਮ ਮੁਖੰ, ਅਵ ਬੁੱਧ ਸੁਧ ਚਲੀ ਰਘਬੰਸ ਕਥੰ। ਜੋ ਪੈ ਛੋਰ ਕਥਾ ਕਬ ਯਾਹ ਰੜੈ, ਇਨ ਬਾਤਨ ਕੋ ਇੱਕ ਗ੍ਰੰਥ ਬੜੈ। ਤਿਹ ਤੇ ਕਹੀ ਥੋਰੀਐ ਬੀਨ ਕਥਾ, ਬਲ ਤਵੈ ਉਪਜੀ ਬੁੱਧ ਮਧ ਜਥਾ। ਜਹ ਭੂਲ ਭਈ ਹਮ ਤੇ ਲਹੀਓ, ਸੋ ਕਬੋ ਤਬ ਅਛਰ ਬਨਾ ਕਹੀਓ।
ਤਹ ਪਾਠ ਹੈ, ਤਬ ਨਹੀਂ। ਸੋ ਕਬੋ ਤਹ ਅਛਰ ਬਨਾ ਕਹੀਓ।
ਸੋ ਕਬੋ ਤਹ ਅਛਰ ਬਨਾ ਕਹੀਓ। ਰਗ ਰਾਜ ਭਇਓ ਰਘਬੰਸ ਮਣੰ, ਜਿਹ ਰਾਜ ਕਰਿਓ ਪੁਰ ਔਧ ਘਣੰ। ਸੋ ਕਾਲ ਜਣਿਓ ਨਿਰਪ ਰਾਜ ਜਬੰ, ਭੂ ਰਾਜ ਕਰਿਓ ਅਜ ਰਾਜ ਤਬੰ। ਅਜ ਰਾਜ ਹਣਿਓ ਤਬ ਕਾਲ ਬਲੀ।
ਭੂ ਰਾਜ
ਅਜ ਰਾਜ ਹਣਿਓ ਜਬ ਕਾਲ ਬਲੀ, ਸੋ ਨਿਰਪਤ ਕਥਾ ਦਸਰਥ ਚਲੀ। ਚਿਰ ਰਾਜ ਕਰੋ ਸੁਖ ਸੋ ਅਵਧੰ, ਮ੍ਰਿਗ ਮਾਰ ਬਿਹਾਰ ਬਣੰ ਸੋ ਪ੍ਰਭੰ। ਜਗ ਧਰਮ ਕਥਾ ਪਰਚੁਰੀ ਤਬ ਤੇ, ਸੋ ਮਿਤਰੇਸ ਮਹੀਪ ਭਇਓ ਜਬ ਤੇ।
ਸੋ ਨਹੀਂ, ਅੱਡ ਨਹੀਂ ਕਰਨਾ। ਸੁਮਿਤਰੇਸ, ਸੁਮਿਤਰਾ ਦਾ ਪਤੀ ਦਸ਼ਰਥ।
ਸੁਮਿਤਰੇਸ ਮਹੀਪ ਭਇਓ ਜਬ ਤੇ, ਦਿਨ ਰੈਣ ਬਨੇਸਨ ਬੀਚ ਫਿਰੈ।
ਬਨੇਸਨ ਨਹੀਂ ਕਹਿਣਾ। ਦਿਨ ਰੈਣ ਬਨੈ ਸਨ ਬੀਚ ਫਿਰੈ।
ਮਿਰਗ ਰਾਜ ਕਰੀ ਮ੍ਰਿਗ ਨੇਤ ਹਰੈ। ਇਹ ਭਾਂਤ ਕਥਾ ਉਹ ਠੌਰ ਭਈ, ਅਬ ਰਾਮ ਜਇਆ ਪਰ ਬਾਤ ਗਈ। ਕੋਹੜਾਮ ਜਹਾਂ ਸੁਨੀਐ ਸ਼ਹਿਰੰ, ਤਹ ਕੌਸਲ ਰਾਜ ਨਿਰਪੇਸ ਬਰੰ। ਉਪਜੀ ਤਹ ਧਾਮ ਸੁਤਾ ਕੁਸ਼ਲੰ, ਜਿਹ ਜੀਤ ਲਈ ਸਸ ਅੰਗ ਕਲੰ।
ਅੰਸ ਕਲੰ।
ਹਾਂਜੀ।
ਆ ਗੱਗੇ ਤੋਂ ਸੱਸਾ ਕਰ ਲਿਓ ਜੀ।
ਜਿਹ ਜੀਤ ਲਈ ਸਸ ਅੰਸ ਕਲੰ। ਜਬ ਹੀ ਸੁਧ ਪਾਏ ਸੁਯੰਬਰ ਕਰਿਓ, ਅਵਧੇਸ਼ ਨਰੇਸ਼ੈ ਚੀਨ ਬਰਿਓ। ਪੁਨ ਸੈਨ ਸੁਮਿੱਤਰ ਨਰੇਸ਼ ਬਰੰ, ਜਿਹ ਜੁਧ ਲਇਓ ਮਦਰ ਦੇਸ਼ ਹਰੰ।
ਜੇ ਜੁਧ ਲੀਏ ਮਦਰ ਦੇਸ਼ ਹਰੰ।
ਲੀਏ। ਸੁਮਿਤਰਾ ਤੇ ਧਾਮ ਭਈ ਦੁਹਤਾ, ਜਿਹ ਜੀਤ ਲਈ ਸਸ ਸੂਰ ਪ੍ਰਭਾ। ਸੋ ਬਾਰ ਸੁਬੁੱਧ ਭਈ ਜਬ ਹੀ, ਅਵਧੇਸ਼ਹਿ ਚੀਨ ਬਰਿਓ ਤਬ ਹੀ। ਗਨ ਯਾਹ ਭਇਓ।
ਗਨ ਯਾਹ ਭਨੋ ਕਸ਼ਟਵਾਰ ਨਿਰਪੰ। ਭਨੋ ਪਾਠ ਕਰਿਓ ਜੀ।
ਗਨ ਯਾਹ ਭਨੋ ਕਸ਼ਟਿਆਰ ਜਬ ਹੀ।
ਟੈਂਕੇ ਨੂੰ ਔਂਕੜ ਨਹੀਂ ਹੈ?
ਨਾ ਜੀ।
ਟੈਂਕੇ ਨੂੰ ਔਂਕੜ ਲਾ ਲਿਓ। ਕਸ਼ਟਵਾਰ, ਕਸ਼ਮੀਰ ਦੀ ਸੀ ਕਕਈ।
ਗਨ ਯਾਹ ਭਨੋ ਕਸ਼ਟਵਾਰ ਨਿਰਪੰ।
ਜੇ ਕੇਕਈ ਧਾਮ ਸੁਤਾ ਸੋ ਪ੍ਰਭੰ।
ਜੇ ਕੇਕਈ ਧਾਮ ਸੋ, ਤਿਹ ਕੇਕਈ ਧਾਮ ਸੁਤਾ ਸੋ ਪ੍ਰਭੰ। ਇਨ ਤੇ ਗ੍ਰਹਿ ਮੋ ਸੁਤ ਜਨਿਓ ਥੀ ਜਨਮ ਜੌਨ ਥੀਓ।
ਇਨ ਤੇ ਗ੍ਰਹਿ ਮੋ ਸੁਤ ਜੋ ਨਾ ਬੀਓ।
ਜੋ ਨਾ ਬੀਓ। ਇਨ ਤੇ ਗ੍ਰਹਿ ਮੋ ਸੁਤ ਜੋ ਨਾ ਬੀਓ, ਤਬ ਬੈਠ ਨਰੇਸ਼ ਵਿਚਾਰ ਕੀਓ।
ਹਾਂਜੀ।
ਥੀਓ।
ਥੱਥਾ ਸਾਡੇ ਬੱਬਾ ਵੀ ਬੀਓ। ਜਬ ਬੈਠ ਨਰੇਸ਼ ਵਿਚਾਰ ਕੀਓ। ਚਲੋ।
ਤਬ ਕੇਕਈ ਨਾਰ ਵਿਚਾਰ ਕਰੀ, ਜੇ ਤੇ ਸਸ ਸੂਰਜ ਸੋਭ ਧਰੀ। ਤੇ ਵਿਆਹਤ ਮੰਗ ਲਏ ਦੋ ਬਰੰ, ਜੇ ਤੇ ਅਵਧੇਸ਼ ਕੇ ਪ੍ਰਾਣ ਹਰੰ। ਸਮਝੀ ਨਾ ਨਰੇਸ਼ਰ ਬਾਤ ਹੀਏ, ਤਬ ਹੀ ਤਹਿ ਕੋ ਬਰ ਦੋਏ ਦੀਏ। ਪੁਨ ਦੇਵ ਅਦੇਵਨ ਜੁਧ ਪਰੋ, ਜਹ ਜੁਧ ਘਣੋ ਨ੍ਰਿਪ ਆਪ ਕਰੋ। ਹਤ ਸਾਰਥੀ ਸਿਅੰਦਨ ਨਾਰ ਹਕਿਓ, ਯਹ ਕੌਤਕ ਦੇਖ ਨਰੇਸ਼ ਚਕਿਓ। ਪੁਨ ਰੀਝ ਦਏ ਦੂਤੀ ਬਰੰ, ਚਿਤ ਮੋ ਸੋ ਵਿਚਾਰ ਕਛੂ ਨਾ ਕਰੰ। ਕਹੀ ਨਾਟਕ ਮਧ ਚਰਿਤਰ ਕਥਾ, ਜੈ ਦੀਨ ਸੁਰੇਸ਼ ਨਰੇਸ਼ ਜਥਾ। ਅਰ ਜੀਤ ਅਨੇਕ ਅਨੇਕ ਬਿਦੰ, ਸਭ ਕਾਜ ਨਰੇਸ਼ਵਰ ਕੀਨ ਸਿੱਧੰ।
ਆ ਠਹਿਰ ਜਾਓ। ਆ ਜਿੱਤੀ ਜੱਜੇ ਨੂੰ ਸਿਆਰੀ, ਤੱਤੇ ਨੂੰ ਬਿਹਾਰੀ, ਐੜਾ ਮੁਕਤਾ। ਇੱਥੇ ਜੱਜੇ ਨੂੰ ਬਿਹਾਰੀ ਤਾਂ ਨਹੀਂ?
ਕਿੱਥੇ ਹੋ ਬਈ?
ਅਰ ਜੀਤੇ ਪਾਠ ਹੈ ਕਿ ਜਿੱਤੀ?
ਅਰ ਜੀਤ, ਜੱਜੇ ਨੂੰ ਬਿਹਾਰੀ ਹੈ ਜੀ, ਤੱਤੇ ਨੂੰ ਸਿਹਾਰੀ ਹੈ।
ਇਹ ਕਰਨਾ ਜੱਜੇ ਨੂੰ ਸਿਆਰੀ, ਤੱਤੇ ਨੂੰ ਬਿਹਾਰੀ।
ਜਿੱਤੀ।
ਜਿੱਤੀ।
ਅਰ ਜਿੱਤੀ ਅਨੇਕ ਅਨੇਕ ਬਿਦੰ।
ਅਰ ਜਿੱਤੀ ਏਕ ਅਨੇਕ ਬਿਦੰ।
ਇੱਥੇ ਨੇਕ ਅਨੇਕ।
ਮਹਾਰਾਜ, ਜੱਜੇ ਨੂੰ ਸਿਆਰੀ ਲਾ ਲਓ, ਤੱਤੇ ਨੂੰ ਬਿਹਾਰੀ, ਐੜਾ ਮੁਕਤਾ ਪਿਆ ਹੀ ਹੈ।
ਅੱਗੇ ਏਕ ਅਨੇਕ।
ਏਕ ਅਨੇਕ ਵਿਦੰ।
ਸਭ ਕਾਜ ਨਰੇਸ਼ਵਰ ਕੀਨ ਸਿੱਧੰ, ਦਿਨ ਰੈਣ ਬਿਹਾਰਤ ਮਧ ਬਣੰ। ਜਲ ਨੈਣ ਦਿਜਾਏ ਤਹਾਂ ਸ਼ਰਵਣੰ।